ਰਾਜਪੁਰਾ ਦੇ ਵਿੱਚ ਰਾਈਸ ਮਿਲ ਐਸੋਸੀਏਸ਼ਨ ਦੇ ਵੱਲੋਂ ਪ੍ਰਧਾਨ ਸਣੇ ਨਵੇਂ ਅਹੁਦੇਦਾਰਾਂ ਦੀ ਚੋਣ ਕੀਤੀ ਗਈ ਹੈ, ਜਿਸ ਦਰਮਿਆਨ ਕਿ ਇੱਕ ਸਮਾਗਮ ਦਾ ਆਯੋਜਨ ਹੁੰਦਾ ਹੈ ਤੇ ਇਸ ਦੇ ਵਿੱਚ ਜਿੱਥੇ ਪ੍ਰਧਾਨਗੀ ਦੀ ਚੋਣ ਹੋਈ ਹੈ, ਜਿਸ ਦਰਮਿਆਨ ਕਿ ਜਿਹੜੇ ਅਹੁਦੇਦਾਰ ਨਿਯੁਕਤ ਹੋਏ ਨੇ, ਉਹਨਾਂ ਸਭ ਨੂੰ ਵਧਾਈ ਦਿੱਤੀ ਗਈ ਹੈ। ਦੱਸ ਦਈਏ ਕਿ ਨਵੇਂ ਅਹੁਦੇਦਾਰਾਂ ਦੇ ਵੱਲੋਂ ਮੀਡੀਆ ਦੇ ਰੂਬਰੂ ਹੁੰਦਿਆਂ ਇਹ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ, ਉਸ ਜ਼ਿੰਮੇਵਾਰੀ ਨੂੰ ਤਨਦੇਹੀ ਦੇ ਨਾਲ ਨਿਭਾਉਣ ਦਾ ਉਹਨਾਂ ਦਾਅਵਾ ਤੇ ਵਾਅਦਾ ਕੀਤਾ ਹੈ। ਤੇ ਉੱਥੇ ਇਸ ਦਰਮਿਆਨ ਉਹਨਾਂ ਦਾ ਇਹ ਕਹਿਣਾ ਕਿ ਰਾਈਸ ਮਿਲ ਐਸੋਸੀਏਸ਼ਨ ਦੀਆਂ ਨਵੀਆਂ ਨਿਯੁਕਤੀਆਂ ਹੋਈਆਂ ਨੇ, ਜਿਸ ਦਰਮਿਆਨ ਕਿ ਪ੍ਰਧਾਨ ਸਣੇ ਹੋਰ ਅਹੁਦੇਦਾਰ ਥਾਪੇ ਗਏ ਨੇ।
ਸਾਡੇ ਹਲਕੇ ਦੇ ਭੈਣ ਨੀਨਾ ਮਿੱਤਲ ਜੀ ਅਤੇ ਆਪਣੇ ਅਜੇ ਮਿੱਤਲ ਜੀ ਅਤੇ ਸਾਰੇ ਹੀ ਰਾਈਸ ਮਿਲਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ। ਉਹਨਾਂ ਨੇ ਮੈਨੂੰ ਆਗਾਮੀ ਦੋ ਸਾਲਾਂ ਵਾਸਤੇ ਚੁਣਿਆ, ਇਸ ਲਾਇਕ ਸਮਝਿਆ ਅਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵੀ ਜਿਹੜਾ ਵੀ ਕੋਈ ਕੰਮ ਹੈ ਉਹਨਾਂ ਦਾ, ਜਿਹੜੇ ਅਗਲੇ ਦੋ ਸਾਲ ਹੈ, ਮੈਂ ਡਟ ਕੇ ਕਰਾਂਗਾ, ਚਾਹੇ ਉਹ ਰਾਤ ਨੂੰ, ਦਿਨ ਨੂੰ, ਜਦ ਮਰਜ਼ੀ ਉਹ ਮੈਨੂੰ ਕਰਨ ਯਾਦ, ਮੈਂ ਉਹਨਾਂ ਵਾਸਤੇ ਖੜ੍ਹਿਆ।
ਤੁਸੀਂ ਗਰੋਵਰ ਜੀ ਦੇ ਨਾਲ ਰਹੇ ਹੋ, ਕਿਹੜੀਆਂ ਕਿਹੜੀਆਂ ਮੰਗਾਂ ਹੈਗੀਆਂ ਜਿਹੜੀ ਤੁਸੀਂ ਅਹ, ਸਰਕਾਰ ਤੋਂ ਪੂਰੀਆਂ ਕਰਾਉਣਾ ਚਾਹੁੰਦੇ ਹੋ ਵੀ ਅੱਗੇ ਦਿੱਕਤ ਨਾ ਆਵੇ?
ਦੇਖੋ ਜੀ, ਸਭ ਤੋਂ ਬੜੀ ਮੰਗ ਤਾਂ ਸਾਡੀ ਸਪੇਸ ਦੀ ਮੰਗ ਹੈ। ਸਾਡੇ ਇੱਥੇ ਗਰਾਊਂਡਾਂ ਦੀ ਕਮੀ ਹੋ ਗਈ, ਸਪੇਸ ਹੈ ਨਹੀਂ, ਚਾਵਲ ਦੀ ਮੂਵਮੈਂਟ ਹੋਈ ਨਹੀਂ, ਬਹੁਤ ਘੱਟ ਹੈ। ਅਸੀਂ ਪਹਿਲਾਂ ਵੀ ਇਹਨਾਂ ਨੂੰ ਡਿਮਾਂਡ ਕੀਤੀ ਸੀ ਅਤੇ ਇਹਨਾਂ ਨੇ ਪਹਿਲਾਂ ਵੀ ਸੈਂਟਰ ਸਰਕਾਰ ਤੱਕ ਸਾਡੀ ਪਹੁੰਚਾਈ ਸੀ ਅਤੇ ਪਿਛਲਾ ਸਾਲ ਅਸਾਂ ਪੂਰਾ ਕਰ ਲਿਆ, ਪਰ ਅੱਗੇ ਨੂੰ ਵੀ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੀ ਇਹੀ ਹੈਲਪ ਦੁਬਾਰਾ ਇਹ ਰਿਪੀਟ ਹੋਏ ਅਤੇ ਸਾਨੂੰ ਮੰਡੀਆਂ 'ਚ ਜਿਹੜਾ ਮਾਲ ਜਾਵੇ, ਸਾਡੇ ਸੈਲਰਾਂ 'ਚ ਸੁੱਕਾ ਜਾਵੇ, ਤਾਂ ਕਿ ਸਾਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਪ੍ਰਧਾਨ ਦਵਿੰਦਰ ਜੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਬਣੇ ਸੀਗੇ, ਉਹਨਾਂ ਦੇ ਨਾਲ ਤੁਹਾਡਾ ਬੜਾ ਕੋਆਰਡੀਨੇਸ਼ਨ ਹੈ, ਮੈਂ ਦੇਖਦਾ ਆ ਰਿਹਾ ਸ਼ੁਰੂ ਤੋਂ, ਤੁਸੀਂ ਪੱਕੇ ਦੋਸਤ ਹੋ। ਕਿਸ ਤਰ੍ਹਾਂ ਦੀ ਮਦਦ ਲੈ ਕੇ ਅੱਗੇ ਆਪਣੀ ਇਸ ਨੂੰ ਪ੍ਰਧਾਨਗੀ ਨੂੰ ਚਲਾਓ?
ਦੇਖੋ ਜੀ, ਸ਼ੈਲਰ ਦਾ ਜਿਹੜਾ ਰਸਤਾ ਨਾ ਜੀ, ਉਹ ਮੰਡੀ ਤੋਂ ਹੀ ਸ਼ੁਰੂ ਹੁੰਦਾ। ਜੇ ਮੰਡੀ 'ਚੋਂ ਸਾਨੂੰ ਮਾਲ ਸਹੀ ਡਿਲੀਵਰ ਹੋ ਜਾਂਦਾ ਤਾਂ ਸਾਰਾ ਕੁਛ ਸਹੀ ਹੈ। ਤਾਂ ਸਾਨੂੰ ਸਭ ਤੋਂ ਬੜੀ ਸਪੋਰਟ ਤਾਂ ਇਹੀ ਹੈ ਵੀ ਸਾਨੂੰ ਮੰਡੀਆਂ 'ਚੋਂ ਜਿਹੜਾ ਸੁੱਕਾ ਮਾਲ ਅਤੇ ਮਤਲਬ ਹੋਰ ਕੋਈ ਦਿੱਕਤ ਨਾ ਆਵੇ, ਜੋ ਕਿਸਾਨਾਂ ਨਾਲ ਕੋਆਰਡੀਨੇਸ਼ਨ ਇਹ ਕਰਦੇ ਨੇ ਅਤੇ ਉਸ ਵਰਗੀ ਰੀਸ ਨਹੀਂ ਹੈਗੀ। ਸਾਨੂੰ ਪਿਛਲੇ ਸਾਲ ਬਹੁਤ ਵਧੀਆ ਮਾਲ ਮਿਲਿਆ, ਐਤਕੀ ਵੀ ਸਾਨੂੰ ਵਧੀਆ ਮਾਲ ਮਿਲੂਗਾ।
ਉਹ ਮੈਂ ਮਿਲਰ ਐਸੋਸੀਏਸ਼ਨ ਦਾ ਅਸੀਂ ਇੱਕ ਭਾਈਚਾਰੇ ਦੇ ਵਿੱਚ ਬੈਠ ਕੇ ਚੋਣ ਕਰਵਾਈ ਹੈ ਅੱਜ। ਚਲੋ ਸਰਬਸੰਮਤੀ ਹੋਈ ਹੈ ਅਤੇ ਅਸੀਂ ਛਪੰਜਾ ਮਿਲਰ ਨੇ ਅਤੇ ਉਹਨਾਂ ਦੀ ਸਰਬਸੰਮਤੀ ਹੈ ਜਿਹੜੀ ਸਾਡੀ ਉਹ ਜਿੰਦਲ ਸਾਹਿਬ 'ਤੇ ਹੋਈ ਹੈ। ਅਸੀਂ ਚੇਅਰਮੈਨ ਗਰੋਵਰ ਸਾਹਿਬ ਨੂੰ ਚੁਣਿਆ ਅਤੇ ਕੈਸ਼ੀਅਰ ਸਾਡੇ ਸਰਨਜੀਤ ਸਿੰਘ ਬੈਦਵਾਨ ਅਤੇ ਥੰਮਨ ਜੀ ਸਾਡੇ ਜਨਰਲ ਸੈਕਟਰੀ ਬਣੇ ਆ। ਇਹ ਐਮ ਐਲ ਏ ਸਾਹਿਬ ਦੀ ਆਸ਼ੀਰਵਾਦ ਸਦਕਾ ਮੈਡਮ ਨੀਨਾ ਮਿੱਤਲ ਜੀ ਦੇ ਦੇਖ ਰੇਖ ਹੇਠ ਸਾਰਾ ਨੁਮਾਇੰਦੇ ਚੁਣੇ ਗਏ ਆ, ਕਿਉਂਕਿ ਦੇਖੋ ਸਾਡੇ ਮੈਡਮ ਆ ਜਿਹੜੇ ਐਮ ਐਲ ਏ ਸਾਹਿਬ ਹੈ, ਉਹ ਸਾਡੇ ਇੱਕ ਫੋਨ 'ਤੇ ਸਾਡੇ ਕੰਮ ਕਰ ਦਿੰਦੇ ਆ। ਹਰ ਵਕਤ ਜਦੋਂ ਵੀ ਅਸੀਂ ਮੈਡਮ ਨੂੰ ਫੋਨ ਕੀਤਾ, ਉਹਨਾਂ ਨੇ ਮੰਡੀ ਦੇ ਰਿਲੇਟਿਵ ਅਤੇ ਉਹ ਹਰ ਵਕਤ ਇੱਕ ਵਪਾਰੀ ਦੇ ਨਾਲ ਖੜ੍ਹਦੇ ਆ, ਮੋਢੇ ਨਾਲ ਮੋਢਾ ਜੋੜ ਕੇ। ਤੁਸੀਂ ਦੇਖਿਆ ਹੀ ਆ ਪਿਛਲੇ ਟਾਈਮਾਂ ਦੇ ਵਿੱਚ ਮੈਡਮ ਦਾ ਇੰਨਾ ਐਡਾ ਵੱਡਾ ਸਾਨੂੰ ਸਾਥ, ਮਤਲਬ ਸਾਥ ਹੈ, ਇੰਨੀ ਵੱਡੀ ਤਾਕਤ ਆ ਉਹਨਾਂ ਦੀ ਸਾਡੇ ਸਿਰ 'ਤੇ, ਅਤੇ ਅਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਹੇ ਹਾਂ, ਮਿਲਰ ਵੀ ਅਤੇ ਆੜ੍ਹਤੀ ਵੀ।
ਅੱਜ ਖੁਸ਼ੀ ਦਾ ਮੌਕਾ ਹੈ। ਰਾਜਪੁਰਾ ਰਾਈਸ ਮਿਲ ਐਸੋਸੀਏਸ਼ਨ ਦੇ ਜੋ ਸਾਡੇ ਪਹਿਲਾਂ ਪ੍ਰਧਾਨ ਜੀ ਸੀ ਗਰੋਵਰ ਜੀ, ਤਾਂ ਇੱਥੇ ਇੱਕ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਜੋ ਵੀ ਇਹਨਾਂ ਦੀ ਪ੍ਰਧਾਨਗੀ ਦਾ ਟੈਨਿਓਰ ਹੈ ਦੋ ਸਾਲ ਜਾਂ ਤਿੰਨ ਸਾਲ, ਤਾਂ ਉਦੋਂ ਬਾਅਦ ਇਹ ਇਲੈਕਸ਼ਨਸ ਹੋ ਰਹੇ ਆ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ। ਹੁਣ ਉਹ ਟਾਈਮ ਪਿਛਲਾ ਪੂਰਾ ਹੋਣ ਤੇ ਇਹ ਸਾਰੇ ਰਾਈਸ ਮਿਲਰਸ ਨੇ ਆਪਸ ਦੀ ਸਹਿਮਤੀ ਨਾਲ ਮਨੀਸ਼ ਜਿੰਦਲ ਜੀ ਨੂੰ ਆਪਦਾ ਪ੍ਰਧਾਨ ਚੁਣਿਆ, ਗਰੋਵਰ ਜੀ ਨੂੰ ਚੇਅਰਮੈਨ ਬਣਾਇਆ, ਸਾਡੇ ਭਰਾ ਨੂੰ ਜਨਰਲ ਸੈਕਟਰੀ ਬਣਾਇਆ, ਇੱਕ ਸਾਡੇ ਕੈਸ਼ੀਅਰ ਸਾਹਿਬ ਬਣੇ ਨੇ। ਤਾਂ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈਆਂ ਦਿੰਦਾ ਵੀ ਤੁਸੀਂ ਰਾਈਸ ਮਿਲਸ ਦਾ ਕੰਮ ਬਹੁਤ ਆਪਣੀ ਦਲੇਰੀ ਨਾਲ, ਮਿਹਨਤ ਨਾਲ, ਤੇ ਸਰਕਾਰ ਦੀ ਪੂਰੀ ਤੁਹਾਨੂੰ ਮਦਦ ਰਹੇਗੀ, ਦੱਬ ਕੇ ਕੰਮ ਖਿੱਚੋ, ਕੋਈ ਵੀ ਪ੍ਰੋਬਲਮ ਆਗੇ ਅਸੀਂ ਨਾਲ ਹੈ।
ਇਹਨਾਂ ਨੇ ਕੋਈ ਮੰਗਾਂ ਵੀ ਰੱਖੀਆਂ ਸੀ ਤੁਹਾਡੇ ਅੱਗੇ ਪਿਛਲੇ ਦਿਨਾਂ ਦੇ ਵਿੱਚ ਜਾਂ ਮਤਲਬ ਇਸ ਤੋਂ ਬਾਅਦ?
ਨਹੀਂ, ਜਦੋਂ ਪੈਡੀ ਦਾ ਸੀਜ਼ਨ ਸ਼ੁਰੂ ਹੋਇਆ ਸੀ ਉਦੋਂ ਕੁਝ ਜ਼ਿਆਦਾ ਸਪੇਸ ਦੀ ਗਡਾਊਨਾਂ 'ਚ ਪ੍ਰੋਬਲਮ ਸੀਗੀ, ਜੋ ਕਿ ਰਾਈਸ ਮਿਲਜ਼ ਐਸੋਸੀਏਸ਼ਨ ਸਾਰੇ ਪੰਜਾਬ ਦੀ ਨੇ ਕਾਫੀ ਉਹਦੇ ਵਾਸਤੇ ਮਿਹਨਤ ਕੀਤੀ। ਪੰਜਾਬ ਸਰਕਾਰ ਨੇ ਵੀ ਕਾਫੀ ਭੱਜ ਨੱਸ ਕਰਕੇ ਸੈਂਟਰ ਸਰਕਾਰ ਨਾਲ ਕਾਫੀ ਹੱਦ ਤੱਕ ਮਸਲਾ ਹੱਲ ਹੋ ਗਿਆ ਸੀ। ਤੇ ਇਸ ਸੀਜ਼ਨ ਮੈਨੂੰ ਉਮੀਦ ਹੈ ਸਾਰੇ ਸ਼ੈਲਰ ਭਰਾਵਾਂ ਦਾ ਫਾਈਨੈਂਸ਼ੀਅਲੀ ਕਾਫੀ ਅੱਛਾ ਪ੍ਰੋਫਿਟ 'ਚ ਹੀ ਗਏ।
ਐਮਐਲਏ ਸਾਹਿਬ ਸ਼੍ਰੀ ਨੀਨਾ ਮਿੱਤਲ ਜੀ, ਅਜੇ ਮਿੱਤਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਦੋ ਸਾਲ ਪਹਿਲੇ ਮੈਨੂੰ ਆਸ਼ੀਰਵਾਦ ਦੇ ਕੇ ਪ੍ਰਧਾਨ ਬਣਾਇਆ ਸੀ ਤੇ ਇੱਕੋ ਹੀ ਗੱਲ ਕਹੀ ਸੀ, ਡਟ ਕੇ ਕੰਮ ਕਰੀ, ਡਰਨ ਦੀ ਲੋੜ ਨਹੀਂ ਕਿਸੇ ਕੋਲੋਂ। ਅਸੀਂ ਪੂਰੀ ਇਮਾਨਦਾਰੀ ਨਾਲ ਆਪਣੀ ਐਸੋਸੀਏਸ਼ਨ ਚਲਾਈ ਹੈ। ਬਹੁਤ ਵਧੀਆ ਮਤਲਬ ਸਾਡਾ ਕੋਆਰਡੀਨੇਸ਼ਨ ਰਹੀ ਹੈ, ਹਰ ਅਫਸਰ ਨੇ ਸਾਡਾ ਸਾਥ ਦਿੱਤਾ ਹੈ। ਮਤਲਬ ਕੋਈ ਵੀ ਐਸਾ ਕੰਮ ਨਹੀਂ ਸੀਗਾ ਜਿਹੜਾ ਅਸੀਂ ਕਿਹਾ ਮਿੱਤਲ ਸਾਹਿਬ ਨੂੰ ਸਾਡਾ ਨਾ ਹੋਇਆ। ਅਸੀਂ ਪੂਰੀ ਇਮਾਨਦਾਰੀ ਨਾਲ ਜਗ੍ਹਾ ਬਣਾਈ, ਜਗ੍ਹਾ ਬਣਾਈ, ਚਾਰ ਪੈਸੇ ਸਭ ਨੂੰ ਠੀਕ ਬਚੇ, ਸਾਰੇ ਮਿਲਰ ਪੰਜਾਹ ਦੇ ਪੰਜਾਹ ਸਾਡੇ ਖੁਸ਼ ਨੇ। ਇਹ ਸਾਰਾ ਆਸ਼ੀਰਵਾਦ ਮਿੱਤਲ ਸਾਹਿਬ ਦਾ ਸੀਗਾ ਜਿਹੜੀ ਸਾਡੀ ਟ੍ਰੇਡ ਨੂੰ ਨਾਲ ਇਕੱਠੇ ਜੋੜ ਕੇ ਚੱਲੇ। ਹੁਣ ਵੀ ਅਸੀਂ ਮਨੀਸ਼ ਜਿੰਦਲ ਜੀ ਨੂੰ ਪ੍ਰਧਾਨ ਬਣਾਇਆ ਤੇ ਸਾਡੀ ਕੋਸ਼ਿਸ਼ ਇਹੀ ਰਹੇਗੀ ਅਸੀਂ ਸਾਰੇ ਸਾ ਇਕੱਠੇ ਹਾਂ, ਸਾਰੇ ਮਿਲ ਕੇ ਇੱਕ ਦੂਜੇ ਦਾ ਸਾਥ ਦੇਵਾਂਗੇ ਔਰ ਪੂਰਾ ਡਟ ਕੇ ਕੰਮ ਕਰਾਂਗੇ ਔਰ ਨੈਕਸਟ ਈਅਰ ਇਸ ਤੋਂ ਹੀ ਵਧੀਆ ਗੁਜ਼ਾਰਾਂਗੇ।